ਪ੍ਰਦੇਸ਼ ਪ੍ਰਦੇਸ਼ ਕਾਂਗਰਸ ਨੇ ਦੱਸਣਾ ਹੈ। ਮੇਰਾ ਖਿਆਲ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟਸ ਨਾਲ ਮੀਟਿੰਗ ਹੈ, ਫਿਰ ਬਾਅਦ ਦੁਪਹਿਰ ਪੀਏਸੀ ਦੀ ਮੀਟਿੰਗ ਹੋਣੀ ਹੈ, ਕੱਲ ਫਿਰ ਸਾਡੇ ਫਰੰਟਲ ਆਰਗੇਨਾਈਜੇਸ਼ਨਸ ਨਾਲ ਬਘੇਲ ਸਾਹਿਬ ਦੀ ਮੀਟਿੰਗ ਹੈ। ਸੋ ਇਹ ਸ਼ਡਿਊਲ ਤੇ ਅੱਜ ਦਾ ਹੀ ਹੈ।
ਬਾਜਵਾ ਸਾਹਿਬ, ਅ, ਅ, ਦਲਬੀਰ ਗੋਲਡੀ ਹੋਰਾਂ ਨੇ ਝੰਡਾ ਲਾ ਲਿਆ ਆਪਦੇ ਘਰ ਦੇ ਉੱਤੇ ਤੇ ਐਂਟਰੀ ਹੋਣ ਜਾ ਰਹੀ ਹੈ ਜਲਦੀ ਕਾਂਗਰਸ 'ਚ।
ਉਹ ਝੰਡਾ ਲਾਣਾ ਤੇ ਚੰਗੀ ਗੱਲ ਹੁੰਦੀ ਹੈ। ਜਦੋਂ ਬੰਦਾ ਕੋਈ ਕਬੂਲ ਲੈ, ਆਪ ਦਾ ਝੰਡਾ ਲਾ ਕੇ ਕਾਂਗਰਸ ਦਾ ਝੰਡਾ ਲੱਗਣਾ ਤੇ ਚੰਗੀ ਗੱਲ ਹੈ। ਬਾਕੀ ਐਂਟਰੀ ਜਿਹੜੀ ਹੈ, ਜ਼ਿਆਦਾਤਰ ਤੇ ਪੀਸੀਸੀ ਪ੍ਰਧਾਨ ਨੂੰ ਇਹਦੇ ਬਾਰੇ ਜ਼ਿਆਦਾ ਜਾਣਕਾਰੀ ਹੁੰਦੀ। ਮੇਰਾ ਖਿਆਲ ਜੇ ਪ੍ਰਧਾਨ ਜੀ ਨੂੰ ਪੁੱਛੋਗੇ ਤੇ ਬੈਟਰ ਰਹੇਗਾ। ਬਾਕੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ ਕਿ ਕੱਲ ਵੇਖੋ, ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਹੈ ਤਰਨਤਾਰਨ, ਜਿੱਥੇ ਇੱਕ ਡੀਐਸਪੀ ਦੇ ਹੁੰਦੇ, ਪੁਲਿਸ ਮੁਲਾਜ਼ਮਾਂ ਦੇ ਹੁੰਦੇ, ਇੱਕ ਆਪ ਦੇ ਸਰਪੰਚ ਨੇ ਸ਼ਰੇਆਮ ਇੱਕ ਸਬ ਇੰਸਪੈਕਟਰ ਨੂੰ ਗੋਲੀ ਮਾਰ ਦਿੱਤੀ ਤੇ ਸਕਾਟ ਫਰੀ ਉਹ ਮੌਕੇ ਤੋਂ ਨਿਕਲ ਗਿਆ। ਸੋ ਇਹਦਾ ਕਹਿਣ ਦਾ ਮਕਸਦ ਇਹ ਸੀ ਤੇ ਫਿਰ ਅੱਜ ਫਾਈਨੈਂਸ ਮਿਨਿਸਟਰ ਦਾ ਬਿਆਨ ਆਣਾ ਕਿ ਜਿਹੜੇ ਡਰੱਗਸ ਦੀ ਟ੍ਰੇਡ ਪੰਜਾਬ 'ਚ ਹੋ ਰਹੀ ਹੈ, ਇਹਦੇ ਵਿੱਚ ਬਹੁਤ ਸਾਰੇ ਬਾਹਰਲੇ ਏਜੰਸੀਆਂ ਤੇ ਬਹੁਤ ਸਾਰੇ ਬਾਹਰਲੇ ਅਫਸਰ ਵੀ ਇਨਵੋਲਵ ਨੇ। ਸੋ ਅਸੀਂ ਤੇ ਪਹਿਲੇ ਤੋਂ ਹੀ ਤੁਹਾਨੂੰ ਕਹਿੰਦੇ ਆ ਰਹੇ ਕਿ ਕੋਈ ਚੀਜ਼ ਵੀ ਆਪ ਦੇ ਕੰਟਰੋਲ 'ਚ ਹੈ। ਇਹਨਾਂ ਦੇ ਹੱਥ, ਇਹਨਾਂ ਦੇ ਪੈਰ ਸੁੱਜਣੇ ਸ਼ੁਰੂ ਹੋ ਗਏ ਨੇ। ਅੱਜ ਹੀ ਡੀਸੀ ਫਰੀਦਕੋਟ ਦੀ ਮੈਂ ਸਵੇਰੋ ਸਵੇਰ ਮੈਨੂੰ ਕੋਈ ਨੋਟਿਸ ਲੈ ਕੇ ਆਇਆ ਕਿ ਚਿੱਠੀ ਦਿੱਤੀ ਹੈ, ਕੋਈ ਨੋਟੀਫਿਕੇਸ਼ਨ ਜਾਰੀ ਕੀਤੀ ਹੈ ਕਿ ਹਰ ਸਕੂਲ ਦੇ ਕੋਈ ਦਸ ਦਸ ਬੱਚੇ ਨਾਲ ਇੱਕ ਟੀਚਰ ਜਾਏਗਾ ਤੇ ਦੁਕਾਨਾਂ ਨੂੰ ਜਾ ਕੇ ਚੈੱਕ ਨਸ਼ਿਆਂ ਦੇ ਨੂੰ ਕਰੇਗਾ। ਮੈਂ ਤੇ ਆਪ ਹੈਰਾਨ ਹਾਂ ਕਿ ਇਹਨਾਂ ਨੂੰ ਹੋ ਕੀ ਗਿਆ। ਕੋਈ ਨੌਜਵਾਨ ਬੱਚਿਆਂ ਦਾ ਇਹ ਚੈਕਿੰਗ, ਦੁਕਾਨਾਂ ਚੈੱਕ ਕਰਨ ਦਾ ਕੰਮ ਥੋੜਾ, ਇਹ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ। ਦੇਖੋ, ਪਿੱਛੇ ਤੁਹਾਨੂੰ ਯਾਦ ਹੋਏਗਾ, ਇਸੇ ਨੇ ਅਮਨ ਅਰੋੜੇ ਨੇ ਇੱਥੇ ਇਹ ਗੱਲ ਕਹੀ ਸੀ ਡਾਕਟਰ ਅੰਬੇਦਕਰ ਸਾਹਿਬ ਦੇ ਸਟੈਚੂਜ਼ ਦੇ ਉੱਤੇ ਜਿਸ ਕਿਸਮ ਦੀ ਤੁਹਾਨੂੰ ਪਤਾ ਪਿੱਛੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਕਿਹਾ ਸਾਡੇ ਵੋਲੰਟੀਅਰਸ ਉਹਨਾਂ ਨੂੰ ਸੇਫਗਾਰਡ ਕਰਨਗੇ। ਉਹਦਾ ਮਤਲਬ ਕਿ ਗਵਰਨਮੈਂਟ 'ਚ ਹੁੰਦੇ ਹੋਏ ਇੱਕ ਪ੍ਰਧਾਨ ਜਿਹੜਾ ਆਪ ਦਾ ਉਹ ਗੱਲ ਕਹਿ ਰਿਹਾ, that means ਉਹਨਾਂ ਕਬੂਲ ਲਿਆ ਕਿ ਸਾਡੀ ਆਪਣੀ ਪੁਲਿਸ ਫੋਰਸ ਇਹਦੇ ਕੇਪੇਬਲ ਨਹੀਂ ਕਿ ਡਾਕਟਰ ਅੰਬੇਦਕਰ ਸਾਹਿਬ ਦੇ ਜਾਂ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਜਾਂ ਕਿੱਥੇ ਵੀ ਜਿਹੜੀਆਂ ਸਾਡੀਆਂ ਪਰਸਨੈਲਿਟੀਜ਼ ਨੇ, ਉਹਨਾਂ ਦੀ ਕੋਈ ਵੀ ਯਾਦਗਾਰਾਂ ਬਣੀਆਂ ਨੇ, ਅਸੀਂ ਉਹਨੂੰ ਸੇਫਗਾਰਡ ਕਰਨ ਵਾਸਤੇ ਵੋਲੰਟੀਅਰਸ ਅੱਜ ਲੱਭ ਕੇ ਲੈ ਕੇ ਆਵਾਂਗੇ। ਸੋ ਕੰਪਲੀਟ ਫੇਲ ਹੋ ਚੁੱਕਿਆ ਸਾਰਾ ਸਿਸਟਮ।
ਆਸ਼ੂ ਗ੍ਰਿਫਤਾਰੀ ਦਾ ਡਰ ਜਤਾ ਰਹੇ ਨੇ ਜੀ, ਬਾਈ ਇਲੈਕਸ਼ਨ ਹੈ।
ਮੈਨੂੰ ਇਹਦੇ ਬਾਰੇ ਜਾਣਕਾਰੀ।